ਬਾਈ ਤਿੰਨ ਪਲੱਸ ਇੱਕ।
ਹਾਂ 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 ਬਾਈ।
ਲਓ ਜੀ ਬਾਈ, ਤੇ ਤਿੰਨ ਪਲੱਸ ਇੱਕ ਗੇਅਰ ਚ ਡੀ I engine the jeep ਹੈਗੀ, ਨਵੇਂ ਪੇਂਟ 'ਚ ਹਜੇ ਤਿਆਰ ਹੋਈ ਹੈਗੀ। ਤੇ ਤੁਸੀਂ ਚੈੱਕ ਕਰ ਲਓ ਬਾਈ, ਸਾਗਨ ਚਾਰੇ ਪਾਸੋਂ ਗੱਡੀ ਦੀ ਕੰਡੀਸ਼ਨ ਚੈੱਕ ਕਰਵਾ ਦੇ। ਅੰਦਰੋਂ ਬਾਈ ਜਿਹੜੀਆਂ ਆਹ ਸੀਟਾਂ ਲੱਗਣ ਵਾਲੀਆਂ ਨੇ, ਹਜੇ ਲਾ ਕੇ ਦੇਣੀਆਂ ਨੇਗੀਆਂ?
ਹਾਂ ਹਾਂ ਬਾਈ, ਸਾਰਾ ਕੰਮ ਕਰਕੇ ਦੇਵਾਂਗੇ ਜਮਾ ਓਕੇ।
ਕੰਪਲੀਟ ਕਰਕੇ ਦੇਣਾ ਬਾਈ?
ਹਾਂ ਹਾਂ ਬਾਈ, ਜਮਾ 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 ਕੰਪਲੀਟ ਕਰ।
ਤੇ ਬਾਈ ਆਪਣਾ ਇਹ ਕਿੰਨੇ ਰੇਟ 'ਚ jeep ਕੱਢਣੀ ਹੈਗੀ?
ਇਹ ਬਾਈ ਇੱਕ ਪਚਵੰਜਾ ਪਚਵੰਜਾ ਦੇ ਦਾਂਗੇ।
ਲਾਸਟ ਬਾਈ?
ਹਾਂ ਬਾਈ, ਬਾਕੀ ਮੌਕੇ ਤੇ ਮਾਣ ਤਾਨ ਕਰ ਦੋ।
ਤੇ ਮੌਕੇ ਤੇ ਕੋਈ ਮਾਣ ਤਾਣ ਕਰ ਦੋਗੇ?
ਹਾਂ ਹਾਂ ਬਾਈ, ਕਰਦਾ।
ਠੀਕ ਆ ਬਾਈ, ਜਿਹੜੀ ਆਹ ਆਪਣੀ jeep ਖੜੀ ਹੈਗੀ ਐਚ ਆਰ, ਤੇ ਆਹ ਬਾਈ ਜਿਹੜੀ ਇਹ ਵੀ ਐਚ ਆਰ ਨੰਬਰ ਦੀ ਹੋਈ ਹੈਗੀ?
ਹਾਂ ਬਾਈ। ਹਾਂ ਬਾਈ।
ਐਚ ਆਰ, ਇਹਦੀ ਬਾਈ ਕਾਪੀ ਕਾਗਜ਼ ਹੈਗਾ?
ਕਾਪੀ ਕਾਗਜ਼ ਬਾਈ, ਕਾਪੀ ਹੈ ਜੀ ਇਕੱਲੀ, ਆਨਲਾਈਨ ਚੜੀ ਹੋਈ ਆ।
ਤੇ ਐਫੀਡੈਵਿਟ ਆਪਾਂ ਦੇਣਾ ਬਾਈ ਇਹਦਾ?
ਐਫੀਡੈਵਿਟ ਦੇ ਦਾਂਗੇ ਬਾਈ।
ਤੇ ਆਹ ਆਪਣੀ ਪਹਿਲਾਂ ਵਾਲੀ jeep ਹਜੇ ਖੜੀ ਹੋਈ ਆ ਹਨਾ?
ਹਾਂ ਬਾਈ।
ਤੇ ਇਹਦਾ ਵੀ ਐਚ ਆਰ ਐਫ ਕਾਪੀ ਕਾਗਜ਼ ਇਹਦਾ ਵੀ ਬਾਈ ਦੇਣਾ ਹੀ ਹੈਗਾ?
ਹਾਂ ਹਾਂ ਬਾਈ, ਹਾਂ।
ਜਿਵੇਂ ਬਾਈ ਇਹ 'ਚ ਐਂਪ ਬੂਫਰ ਲੱਗਿਆ ਹੋਇਆ ਤੁਹਾਡਾ, ਤੁਸੀਂ ਉਹ jeep ਚਲਵਾ ਕੇ ਦਓਗੇ?
ਹਾਂ ਹਾਂ ਬਾਈ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਆਪਣਾ ਇਹ ਬਾਈ ਕਿਹੜੇ ਗੇਅਰ 'ਚ ਸੀ? ਵੈਸੇ ਪਹਿਲਾਂ ਵੀ ਇਹਦੀ ਆਪਣੀ ਵੀਡੀਓ ਬਾਈ ਪਾਈ ਹੋਈ ਹੈ।